ਇਸ ਵਕਤ ਤੁਹਾਨੂੰ ਪਤਾ ਹੈ ਕੈਨੇਡਾ ਨਾ ਹਰ ਇੱਕ ਵਿਜ਼ਟਰ ਵੀਜ਼ੇ ਦੀ ਐਪਲੀਕੇਸ਼ਨ ਨੂੰ ਕੀ ਰਿਫਿਊਜ਼ ਕਰ ਰਿਹਾ, ਤੇ ਉਹਦੇ ਵਿੱਚ ਸਭ ਤੋਂ ਜਿਹੜਾ ਕਾਮਨ ਰੀਜ਼ਨ ਉਹ ਦੱਸ ਰਹੇ ਨੇ, ਜੋ ਵੀ ਇਮੀਗ੍ਰੇਸ਼ਨ ਆਫਸਰ ਹੈ, ਜੋ ਸਾਰਿਆਂ ਨੂੰ ਜ਼ਿਆਦਾਤਰ ਇੱਕ ਕਾਮਨ ਰੀਜ਼ਨ ਦੇ ਰਹੇ ਨੇ ਕਿ ਤੁਹਾਡਾ visa ਇਸ ਲਈ ਰਿਫਿਊਜ਼ ਕੀਤਾ ਜਾ ਰਿਹਾ, ਉਹ ਇਹ ਆ ਕਿ ਉਹ ਕਹਿ ਰਹੇ ਨੇ ਕਿ ਤੁਸੀਂ ਆ ਜਿਹੜਾ ਕੈਨੇਡਾ ਆਉਂਗੇ ਵਿਜ਼ਟਰ ਤੌਰ ਤੇ, ਪਰ ਤੁਸੀਂ ਕੀ ਆ ਕੈਨੇਡਾ ਨੂੰ ਛੱਡਣਾ ਨਹੀਂਗਾ, ਤੁਸੀਂ ਇੱਥੇ ਹੀ ਰਹਿਣਾ, ਫਿਰ ਤੁਸੀਂ ਵਾਪਸ ਨਹੀਂ ਜਾਣਾ। ਤਾਂ ਹੁਣ ਇਸ ਗੱਲ ਨੂੰ ਤੁਸੀਂ ਕਿਵੇਂ ਪ੍ਰੂਵ ਕਰੋਗੇ ਕਿ ਅਸੀਂ ਤਾਂ ਕੈਨੇਡਾ ਘੁੰਮਣ ਆਏ ਆ ਤੇ ਫਿਰ ਵਾਪਸ ਚਲੇ ਜਾਵਾਂਗੇ? ਤਾਂ ਇਸ ਗੱਲ ਦਾ ਹੁਣ ਉਹਨਾਂ ਨੂੰ ਕੀ ਤੁਸੀਂ ਪ੍ਰੂਫ ਦਿਓਗੇ? ਤਾਂ ਇਹੀ ਜਿਹੜਾ ਮੇਨ ਕਾਰਨ ਹੈ ਜਿਸ ਕਰਕੇ ਕੀ ਹੈ ਬਹੁਤ ਸਾਰੀਆਂ ਤੁਹਾਡੀਆਂ ਐਪਲੀਕੇਸ਼ਨਸ ਹੈ ਵਿਜ਼ਟਰ ਵੀਜ਼ੇ ਦੀਆਂ, ਉਹ ਕੀ ਆ ਅਪਰੂਵ ਹੀ ਨਹੀਂ ਹੋ ਪਾਉਂਦੀਆਂ। ਤਾਂ ਜਿਹੜਾ ਤੁਹਾਨੂੰ ਮੇਨ ਗੱਲ ਆਪਣੀ ਐਪਲੀਕੇਸ਼ਨ ਲਾਉਣ ਲੱਗੇ, ਵਿਜ਼ਟਰ ਵੀਜ਼ਾ ਲਾਉਣ ਲੱਗੇ, ਜਿਹੜੀ ਮੇਨ ਚੀਜ਼ ਹੁੰਦੀ ਆ ਉਹ ਇਹੀ ਆ ਕਿ ਤੁਹਾਡੀਆਂ ਜਿਹੜੀ ਇੰਡੀਆ ਵਿੱਚ ਟਾਈਜ਼ ਨੇ, ਜੋ ਵੀ ਤੁਹਾਡਾ ਇੰਡੀਆ ਵਿੱਚ ਤੁਸੀਂ ਆਪਣੇ ਆਪ ਨੂੰ ਇਦਾਂ ਦਿਖਾਉਣਾ ਹੈ ਕਿ ਮੈਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲਾ ਜਾਵਾਂ ਪਰ ਮੈਨੂੰ ਇੰਡੀਆ ਵਾਪਸ ਆਉਣਾ ਹੀ ਪੈਣਾ, ਤਾਂ ਉਹਦੇ ਲਈ ਤੁਹਾਨੂੰ ਕੀ ਕੀ ਚੀਜ਼ਾਂ ਦਿਖਾਉਣੀਆਂ ਪੈਣੀਆਂ ਇੰਡੀਆ ਵਿੱਚ। ਤਾਂ ਇੱਕ ਸਟਰੋਂਗ ਬਿਜ਼ਨਸ ਦਿਖਾਉਣਾ ਪੈਣਾ ਕਿ ਮੈਂ ਭਾਵੇਂ ਕਿਤੇ ਵੀ ਹੋਵਾਂ ਪਰ ਮੇਰਾ ਇਹ ਇੰਨਾ ਜਿਹੜਾ ਸਟਰੋਂਗ ਬਿਜ਼ਨਸ ਹੈ, ਜੇ ਮੈਂ ਇੱਥੋਂ ਵਾਪਸ ਨਾ ਮੁੜਿਆ ਤਿੰਨ ਮਹੀਨਿਆਂ 'ਚ, ਦੋ ਮਹੀਨਿਆਂ 'ਚ, ਤਾਂ ਮੇਰਾ ਇੰਨਾ ਲਾਸ ਹੋ ਜਾਊਗਾ ਇਸ ਬਿਜ਼ਨਸ ਦਾ। ਤਾਂ ਉਹਦੇ ਲਈ ਕੀ ਆ ਤੁਹਾਨੂੰ ਆਪਣਾ ਕੋਈ ਵੀ ਤੁਸੀਂ ਟੈਂਪਰੇਰੀ ਕਿਸੇ ਵੀ ਸੀਏ ਤੋਂ ਕੀ ਆਪਣਾ ਇੱਕ ਕੋਈ ਵੀ ਬਿਜ਼ਨਸ ਜਿਹੜਾ ਰਜਿਸਟ੍ਰੇਸ਼ਨ ਕਰਕੇ ਕੋਈ ਵੀ ਆਪਣਾ ਕੋਈ ਵੀ ਦਿਖਾ ਸਕਦੇ ਆ, ਡੈਰੀ ਫਾਰਮ ਜਾਂ ਕੁਛ ਵੀ, ਪਰ ਉਹ ਇਦਾਂ ਦਾ ਹੋਵੇ ਚੰਗੇ ਲੈਵਲ ਦਾ, ਕੋਈ ਇਦਾਂ ਨਹੀਂ ਕਿ ਤੁਸੀਂ ਚਾਰ ਪੰਜ ਲੱਖ ਦੀ ਕੋਈ ਪ੍ਰਾਪਰਟੀ ਬਣਾ ਲਓ, ਕੋਈ ਚੰਗੀ ਪੰਜਾਹ ਲੱਖ ਦੀ, ਸੱਠ ਲੱਖ ਦੀ ਕੋਈ ਵੀ, ਬਸ ਉਹਦੇ ਕੀ ਆ ਤੁਸੀਂ ਕਾਗਜ਼ੀ ਦਿਖਾਉਣੇ ਹੁੰਦੇ ਆ। ਤੇ ਦੂਜੀ ਗੱਲ ਇਹ ਆ ਕਿ ਜਦੋਂ ਵੀ ਤੁਸੀਂ ਵਿਜ਼ਟਰ ਐਪਲੀਕੇਸ਼ਨ ਲਾਉਣੀ ਆ ਤਾਂ ਤੁਹਾਡੀਆਂ ਜਿਹੜੀਆਂ ਸਟੇਟਮੈਂਟਸ ਨੇ, ਜਿਹੜੇ ਤੁਹਾਡੇ ਅਕਾਊਂਟ ਵਿੱਚ ਪੈਸੇ ਨੇ, ਉਹ ਜੈਨੂਅਨ ਹੋਣ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਵੀ ਤੁਸੀਂ ਵਿਜ਼ਟਰ ਐਪਲੀਕੇਸ਼ਨ ਲਾਉਣੀ ਆ ਕੈਨੇਡਾ ਲਈ, ਤਾਂ ਤੁਸੀਂ ਛੇ ਮਹੀਨੇ ਤੁਹਾਨੂੰ ਪਹਿਲਾਂ ਹੀ ਉਸ ਵਿਜ਼ਟਰ ਐਪਲੀਕੇਸ਼ਨ ਲਈ ਕੀ ਆ ਤਿਆਰੀ ਕਰਨੀ ਪੈਣੀ ਆ। ਆਪਣੇ ਅਕਾਊਂਟ ਵਿੱਚ ਕੀ ਆ ਤੁਸੀਂ ਪਹਿਲਾਂ ਤੋਂ ਹੀ ਘੱਟੋ ਘੱਟ ਸੱਤ ਤੋਂ ਅੱਠ ਲੱਖ ਰੁਪਈਆ ਰੱਖੋ, ਜੇ ਹੋ ਸਕੇ ਤਾਂ ਦਸ ਲੱਖ ਤੱਕ ਤੁਹਾਡੇ ਅਕਾਊਂਟ ਵਿੱਚ ਛੇ ਮਹੀਨੇ ਪੈਸੇ ਹੋਣੇ ਚਾਹੀਦੇ ਨੇ। ਤਾਂ ਉਹ ਪੈਸੇ ਵਿੱਚੋਂ ਕੀ ਆ ਤੁਸੀਂ ਕੀ ਆ ਕਿਸੇ ਨੂੰ ਵੀਹ ਹਜ਼ਾਰ ਕਰਤਾ, ਤੀਹ ਹਜ਼ਾਰ ਕਰਤਾ, ਸੈਂਡ ਕਰਤਾ, ਰਿਸੀਵ ਕਰ ਲਿਆ, ਤੇ ਇਦਾਂ ਕੀ ਆ ਤੁਹਾਡੀ ਇੱਕ ਸਟੇਟਮੈਂਟ ਦੀ ਵਧੀਆ ਹਿਸਟਰੀ ਬਣੀ ਹੋਣੀ ਚਾਹੀਦੀ ਆ ਕਿ ਜਦੋਂ ਵੀ ਆਪਣਾ ਕੋਈ ਵੀ ਇੱਥੇ ਆਫੀਸਰ ਤੁਹਾਡੀ ਐਪਲੀਕੇਸ਼ਨ ਨੂੰ ਦੇਖਦਾ ਹੈ, ਇਮੀਗ੍ਰੇਸ਼ਨ ਜਦੋਂ ਵੀ ਤੁਹਾਡੀ ਐਪਲੀਕੇਸ਼ਨ ਨੂੰ ਰੀਡ ਕਰਦੇ ਨੇ, ਤਾਂ ਉਹਨਾਂ ਨੂੰ ਪਤਾ ਲੱਗੇ ਕਿ ਜੈਨੂਅਨ ਚੀਜ਼ਾਂ ਨੇ, ਕਿਉਂਕਿ ਉਹ ਸਾਰੀਆਂ ਚੀਜ਼ਾਂ ਦੀ ਆ ਇਨਕੁਆਇਰੀ ਕਰਦੇ ਨੇ। ਜਿਹੜੀ ਵੀ ਤੁਹਾਡੀ ਇੰਡੀਆ ਵਿੱਚ ਬੈਂਕ ਹੈ, ਜੋ ਤੁਸੀਂ ਬੈਲੈਂਸ ਸਰਟੀਫਿਕੇਟ ਵਿੱਚ ਲਾਇਆ ਹੋਊਗਾ, ਉਸ ਨੂੰ ਉਹ ਕੀ ਆ ਉੱਥੋਂ ਉਸ ਬੈਂਕ ਨੂੰ ਮੇਲ ਕਰਨਗੇ, ਉਸ ਦੀ ਇਨਫੋਰਮੇਸ਼ਨ ਲੈਣਗੇ ਕਿ ਇਹ ਜੈਨੂਅਨ ਹੈ।
ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਾਮਨ ਚੀਜ਼ਾਂ ਨੇ ਜਿਨ੍ਹਾਂ ਦੇ ਸਿਰ ਤੇ ਤੁਹਾਨੂੰ visa ਮਿਲਣਾ, ਤੇ ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਕੀ ਆ ਐਕੂਰੇਟ ਹੋਣੀਆਂ ਚਾਹੀਦੀਆਂ ਤੇ ਜੈਨੂਅਨ ਹੋਣੀਆਂ ਚਾਹੀਦੀਆਂ। ਬਾਕੀ ਜਿਹੜੀਆਂ ਹੋਰ ਦੋ ਤਿੰਨ ਛੋਟੀਆਂ-ਛੋਟੀਆਂ ਗੱਲਾਂ ਨੇ ਜਿਨ੍ਹਾਂ ਕਰਕੇ ਕੀ ਆ ਵੀਜ਼ੇ ਦੀ ਰਿਫਿਊਜ਼ਲ ਦੇ ਜਿਹੜੇ ਚਾਂਸ ਜ਼ਿਆਦਾ ਵੱਧ ਜਾਂਦੇ ਨੇ। ਹੁਣ ਬਹੁਤ ਸਾਰੇ visa ਦੇ ਜਿਹੜੇ ਐਪਲੀਕਾਂਟਸ ਹੁੰਦੇ ਨੇ, ਉਹਨਾਂ ਦੇ ਕੀ ਆ ਆਪਣਾ ਤੁਸੀਂ ਆਧਾਰ ਕਾਰਡ, ਪੈਨ ਕਾਰਡ ਜਾਂ ਉਹਨਾਂ ਦੇ ਹੋਰ ਸਰਟੀਫਿਕੇਟ ਨੇ, ਉਹਨਾਂ ਉੱਤੇ ਕੀ ਆ ਐਡਰੈਸ ਜਾਂ ਫਿਰ ਉਹਨਾਂ ਦੇ ਨਾਮ ਵਿੱਚ ਕੀ ਆ ਸਪੈਲਿੰਗ ਮਿਸਟੇਕ, ਤਾਂ ਇਹ ਸਾਰੀਆਂ ਚੀਜ਼ਾਂ ਕੀ ਆ ਰੀਡ ਕੀਤੀਆਂ ਜਾਂਦੀਆਂ, ਕਿਉਂਕਿ ਇਮੀਗ੍ਰੇਸ਼ਨ ਵਾਲੇ ਤਾਂ ਬਹਾਨਾ ਭਾਲਦੇ ਨਹੀਂ, ਉਹਨਾਂ ਨੇ ਤਾਂ ਵੱਧ ਤੋਂ ਵੱਧ ਐਪਲੀਕੇਸ਼ਨ ਹੈ ਜਿਹੜੀਆਂ ਉਹ ਰਿਫਿਊਜ਼ ਕਰਨੀਆਂ ਨੇ, ਕਿਉਂਕਿ ਉਹਨਾਂ ਦਾ ਇੱਕ ਕੋਟਾ ਹੁੰਦਾ ਕਿ ਅਸੀਂ ਐਨੇ ਹੀ ਜਿਹੜੇ ਵਿਜ਼ਟਰ ਵੀਜ਼ੇ ਦੇਣੇ ਨੇ, ਐਨੇ ਹੀ ਜਾਂ study ਵੀਜ਼ੇ ਦੇਣੇ ਨੇ ਜਾਂ ਇੰਨਾ work ਪਰਮਿਟ ਦੇਣਾ। ਤਾਂ ਉਹਨਾਂ ਨੇ ਸਭ ਤੋਂ ਵੱਧ ਉਹੀ ਐਪਲੀਕੇਸ਼ਨ ਆਪਣੇ ਕੋਲ ਰੱਖਣੀਆਂ ਨੇ ਜਿਨ੍ਹਾਂ ਦੀ ਇਨਫੋਰਮੇਸ਼ਨ ਐਕੂਰੇਟ ਸਹੀ ਹੋਊ। ਤਾਂ ਇਹ ਛੋਟੀਆਂ-ਛੋਟੀਆਂ ਗਲਤੀਆਂ ਹੀ ਮਤਲਬ ਤੁਹਾਨੂੰ ਰਿਫਿਊਜ਼ਲ ਦਵਾ ਸਕਦੀਆਂ ਨੇ। ਤਾਂ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ, ਮੇਨ ਮੇਨ ਤੁਹਾਡਾ ਇਹੀ ਹੈ ਕਿ ਤੁਸੀਂ ਆਪਣੇ ਜਿਹੜਾ ਇੰਡੀਆ ਵਿੱਚ ਹੈ ਬਿਜ਼ਨਸ ਦਿਖਾਉਣਾ ਨੇ, ਆਪਣਾ ਜੋ ਵੀ ਕੰਮ ਦਿਖਾਉਣਾ, ਕਾਰੋਬਾਰ ਦਿਖਾਉਣਾ ਜਾਂ ਜੋ ਵੀ ਪ੍ਰਾਪਰਟੀ ਦਿਖਾਉਣੀ ਆ, ਉਹ ਬਿਲਕੁਲ ਐਕੂਰੇਟ ਹੋਣੀ ਚਾਹੀਦੀ ਆ। ਜੇ ਉਹਦੇ ਵਿੱਚ ਉਹਨਾਂ ਨੂੰ ਇਹ ਲੱਗਿਆ ਕਿ ਇਹ ਤਾਂ ਫੇਕ ਹੈ ਜਾਂ ਫਿਰ ਇਹ ਤਾਂ ਬਹੁਤ ਇਹਦਾ ਛੋਟਾ ਬਿਜ਼ਨਸ ਹੈ, ਇਹ ਇੱਧਰ ਆ ਕੇ ਕੈਨੇਡਾ ਵਿੱਚ ਇਸਨੇ ਤਾਂ ਵਾਪਸ ਨਹੀਂ ਮੁੜਨਾ, ਤਾਂ ਉਹਨਾਂ ਨੇ ਇਹ ਰੀਜ਼ਨ ਦੇ ਦੇਣਾ ਕਿ ਤੁਹਾਡੀਆਂ ਇੰਡੀਆ ਵਿੱਚ ਕੀ ਹੈ ਕੋਈ ਸਟਰੋਂਗ ਟਾਈਜ਼ ਨਹੀਂ, ਤੁਹਾਡੇ ਕੋਈ ਉੱਧਰ ਮਤਲਬ ਚੰਗੇ ਸੰਬੰਧ ਨਹੀਂ, ਮਤਲਬ ਕੋਈ ਵੀ ਤੁਹਾਡਾ ਉੱਧਰ ਕੋਈ ਪੱਕਾ ਟਿਕਾਣਾ ਨਹੀਂ, ਤੁਸੀਂ ਕਦੋਂ ਵੀ ਛੱਡ ਸਕਦੇ ਆ, ਮਤਲਬ ਤੁਸੀਂ ਕੈਨੇਡਾ ਆ ਕੇ ਕੀ ਆ ਫਿਰ ਵਾਪਸ ਨਹੀਂ ਮੁੜਨਾ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੁਸੀਂ ਆਪਣੇ ਜੋ ਵੀ ਤੁਹਾ ਜਿੱਥੋਂ ਵੀ ਤੁਸੀਂ ਇਮੀ ਆਪਣਾ ਏਜੰਟ ਤੋਂ ਜਿਹੜੇ ਤੋਂ ਵੀ ਆਪਣਾ visa ਲਵਾਉਣਾ ਹੈ ਵਿਜ਼ਟਰ ਦਾ ਜਾਂ ਜੋ ਵੀ, ਤਾਂ ਉਸ ਤੋਂ ਪਹਿਲਾਂ ਸਭ ਤੋਂ ਇਹੀ ਦੱਸਣਾ ਕਿ ਮੈਂ ਕਿਹੜੇ-ਕਿਹੜੇ ਡਾਕੂਮੈਂਟਸ ਬਣਾ ਸਕਦਾ, ਜਾਂ ਕਿਸੇ ਸੀਏ ਕੋਲ ਜਾਓ ਕਿ ਮੈਨੂੰ ਇੱਦਾਂ ਦੇ ਸਟਰੋਂਗ ਬੈਲੈਂਸ ਸਰਟੀਫਿਕੇਟ ਜਾਂ ਉਹਨਾਂ ਨੇ ਬਣਾ ਕੇ ਦੇਣਾ ਹੁੰਦਾ, ਸੀਏ ਰਿਪੋਰਟ ਹੈ ਜਿਹੜੀ ਉਹਨਾਂ ਨੇ ਬਣਾ ਕੇ ਦੇਣੀ ਹੁੰਦੀ ਆ। ਤਾਂ ਉਹ ਸੀਏ ਰਿਪੋਰਟ ਵਿੱਚ ਜਿਹੜੀਆਂ ਇਵੈਲੂਏਸ਼ਨਸ ਪਾਉਣੀਆਂ ਨੇ ਕਿ ਇਹਨਾਂ ਕੋਲ ਕਿਹੜੀ ਕਿਹੜੀ ਪ੍ਰਾਪਰਟੀ ਆ, ਕਿਹੜਾ ਕਿਹੜਾ ਬਿਜ਼ਨਸ ਹੈ, ਉਹ ਸੀਏ ਨੂੰ ਸਾਰਾ ਕੁਝ ਪਤਾ ਹੁੰਦਾ। ਤੇ ਸੀਏ ਨੂੰ ਇਹ ਵੀ ਸਾਰਾ ਪਤਾ ਹੁੰਦਾ ਕਿ ਤੁਸੀਂ ਕਿਹੜਾ ਸਰਟੀਫਿਕੇਟ ਬਣਾਉਣਾ ਹੈ, ਕਿੱਥੋਂ ਬਣਾਉਣਾ ਹੈ, ਤੇ ਉਹ ਸਾਰੇ ਉਹ ਮਤਲਬ ਤੁਹਾਨੂੰ ਸਹੀ ਵੀ ਬਣਾ ਦੂਗਾ ਜੈਨੂਅਨ। ਇਹ ਨਹੀਂ ਮੈਂ ਕਹਿੰਦਾ ਕਿ ਤੁਹਾਨੂੰ ਫੇਕ ਬਣਾ ਕੇ ਦੇਊਗਾ। ਜਿਹੜਾ ਸੀਏ ਮਤਲਬ ਐਕਸਪੀਰੀਅੰਸ ਹੋਇਆ, ਜਿਹਨੂੰ ਤਜਰਬਾ ਹੋਇਆ, ਤੁਹਾਨੂੰ ਉਹ ਜੈਨੂਅਨ ਸਰਟੀਫਿਕੇਟ ਬਣਾ ਦੂਗਾ ਤੁਹਾਡੇ ਬਿਜ਼ਨਸ ਤੇ। ਬਹੁਤ ਸਾਰੇ ਸੀਏ ਇੱਦਾਂ ਕਰਦੇ ਆ, ਤੁਹਾਡੀ ਜਿੱਦਾਂ ਸੋਨਾ ਜਾਂ ਇੱਦਾਂ ਦੀਆਂ ਪ੍ਰਾਪਰਟੀ ਦੀ ਆ ਕੀ ਆ ਤੁਹਾਨੂੰ ਸਰਟੀਫਿਕੇਟ ਬਣਾ ਦਿੰਦੇ ਨੇ।
ਤਾਂ ਉਹ ਕੀ ਇੱਕ ਸਟਰੋਂਗ ਜਿਹੜੇ ਪ੍ਰੂਫ ਬਣ ਜਾਂਦੇ ਨੇ ਤੁਹਾਡੇ ਅਕਾਊਂਟ ਦੇ ਵਿੱਚ। ਐਪਲੀਕੇਸ਼ਨ ਜਦੋਂ ਲਾਉਣੀ ਆ ਤੁਸੀਂ, ਤਾਂ ਇਹ ਹੁੰਦਾ ਕਿ ਇਸ ਬੰਦੇ ਕੋਲ ਇੰਡੀਆ ਵਿੱਚ ਇੰਨਾ ਬਿਜ਼ਨਸ ਹੈ, ਇੰਨੀ ਪ੍ਰਾਪਰਟੀ ਆ ਤੇ ਇਸ ਬੰਦੇ ਨੇ ਕੀ ਆ ਵਾਪਸ ਮੁੜਨਾ। ਤਾਂ ਏਜੰਟ ਬਹੁਤ ਸਾਰੇ ਕੀ ਕਰਦੇ ਆ ਕਿ ਉਹਨਾਂ ਨੂੰ ਤੁਸੀਂ ਜਿਹੜੇ ਡਾਕੂਮੈਂਟ ਦੇਤੇ, ਉਹ ਉਨੇ ਹੀ ਡਾਕੂਮੈਂਟ ਲਾ ਦੇਣਗੇ। ਪਰ ਮੈਂ ਕਹੂੰਗਾ ਕਿ ਜਿੰਨੇ ਵੀ ਵੱਧ ਤੋਂ ਵੱਧ ਤੁਸੀਂ ਬਣਾ ਸਕਦੇ ਆ ਆਪਣੀ ਪ੍ਰਾਪਰਟੀ ਲਈ ਤੇ ਆਪਣੇ ਬਿਜ਼ਨਸ ਲਈ। ਤੇ ਦੂਜਾ ਜਿਹੜੇ ਤੁਹਾਡੇ ਰਿਲੇਸ਼ਨ ਹੁੰਦੇ ਨੇ, ਮਤਲਬ ਇੱਥੇ ਤੁਸੀਂ ਆਪਣੇ ਬੱਚੇ ਕੋਲ ਆਉਣਾ, ਕਿਸੇ ਮਾਪਿਆਂ ਨੇ ਵੀਜ਼ਾ ਲਾਉਣਾ ਜਾਂ ਫਿਰ ਹਸਬੈਂਡ ਨੇ ਆਪਣੀ ਵਾਈਫ ਕੋਲ ਆਉਣਾ ਜਾਂ ਵਾਈਫ ਨੇ ਹਸਬੈਂਡ ਕੋਲ ਆਉਣਾ, ਤਾਂ ਉਹਨਾਂ ਦੇ ਜਿਹੜੇ ਵਿੱਚ ਉਹਨਾਂ ਦੇ ਸਟਰੋਂਗ ਰਿਲੇਸ਼ਨ ਹੁੰਦੇ ਨੇ, ਜਿੱਦਾਂ ਉਹਨਾਂ ਦੀਆਂ ਫੋਟੋਆਂ, ਚੈਟ, ਇੱਥੇ ਘੁੰਮੇ ਫਿਰੇ, ਮੈਰਿਜ ਸਰਟੀਫਿਕੇਟ, ਤਾਂ ਇਹ ਸਾਰੀਆਂ ਚੀਜ਼ਾਂ ਕੀ ਆ ਆਪਣੀ ਐਪਲੀਕੇਸ਼ਨ ਦੇ ਵਿੱਚ ਲਾਓ ਤਾਂ ਕਿ ਇਹ ਜਿਹੜੀ ਤੁਹਾਡੀ ਐਪਲੀਕੇਸ਼ਨ ਵੱਧ ਤੋਂ ਵੱਧ ਸਟਰੋਂਗ ਹੋਵੇ। ਤਾਂ ਰੀਜ਼ਨ ਇੱਥੇ ਬਹੁਤ ਸਾਰੇ ਦਿੱਤੇ ਜਾਂਦੇ ਨੇ, ਪਰ ਸਾਰਿਆਂ ਤੋਂ ਵੱਡਾ ਰੀਜ਼ਨ ਇਹੀ ਹੁੰਦਾ ਕਿ ਤੁਸੀਂ ਕੈਨੇਡਾ ਛੱਡ ਕੇ ਵਾਪਸ ਨਹੀਂ ਜਾਣਾ, ਤੁਹਾਡੀਆਂ ਜਿਹੜੀਆਂ ਇੰਡੀਆ ਵਿੱਚ ਕੀ ਸਟਰੋਂਗ ਟਾਈਜ਼ ਨੇ। ਤਾਂ ਉਹਦੇ ਲਈ ਮੈਂ ਤੁਹਾਨੂੰ ਜਿਹੜੀਆਂ ਗੱਲਾਂ ਦੱਸੀਆਂ ਕਿ ਛੋਟੀਆਂ-ਛੋਟੀਆਂ ਜਿਹੜੀਆਂ ਗੱਲਾਂ, ਤੁਹਾਡੇ ਸਪੈਲਿੰਗ ਸਾਰੇ ਸਹੀ ਹੋਣੇ ਚਾਹੀਦੇ ਆ। ਤੇ ਦੂਜੀ ਗੱਲ ਕਿ ਜਿਹੜੇ ਵੀ ਤੁਸੀਂ ਆਪਣੇ ਸਰਟੀਫਿਕੇਟ ਬਣਾਉਣੇ ਨੇ, ਉਹ ਇੰਨੇ ਵੀ ਜਾਅਲੀ ਨਾ ਹੋਣ ਕਿ ਮਤਲਬ ਉਹ ਕਿਸੇ ਆਪਣਾ ਸਿਸਟਮ ਵਿੱਚ ਹੀ ਨਾ ਆਉਣ। ਤਾਂ ਉਹ ਸਾਰਾ ਸੀਏ ਨੂੰ ਪਤਾ ਹੁੰਦਾ ਕਿ ਜਿੱਦਾਂ ਆਨਲਾਈਨ ਕੁਝ ਰਜਿਸਟਰਡ ਹੁੰਦੇ ਨੇ, ਸਰਟੀਫਿਕੇਟ ਹੁੰਦੇ ਨੇ ਕੁਝ, ਤੁਸੀਂ ਕਹਿ ਸਕਦੇ ਆ ਜਿੱਦਾਂ ਡੇਅਰੀ ਫਾਰਮ, ਟਿਊਸ਼ਨ ਸੈਂਟਰ, ਇਦਾਂ ਦੇ ਕੀ ਉਹ ਆਨਲਾਈਨ ਰਜਿਸਟਰਡ ਬਿਜ਼ਨਸ ਕੀ ਆ ਬਣਾ ਦਿੰਦੇ ਆ। ਤੇ ਸਭ ਤੋਂ ਜ਼ਰੂਰੀ ਗੱਲ ਹੁੰਦੀ ਆ ਕਿ ਇਹਨਾਂ ਸਾਰੇ ਬਿਜ਼ਨਸਾਂ ਦੀ ਜਾਂ ਇਹਨਾਂ ਸਾਰੀ ਅਮਾਉਂਟ ਦੀ ਜੋ ਤੁਸੀਂ ਉਹਨਾਂ ਨੂੰ ਦੱਸ ਰਹੇ ਆ ਸੀਏ ਰਿਪੋਰਟ ਵਿੱਚ, ਉਹਨਾਂ ਦੀ ਆ I R T ਭਰੀ ਹੋਵੇ। ਜੇ I R T ਤੁਹਾਡੀ ਭਰੀ ਹੋਊਗੀ ਤਾਂ ਉਸ ਤੋਂ ਕੀ ਆ ਇਹ ਹੁੰਦਾ ਕਿ ਇਸ ਬੰਦੇ ਕੋਲ ਇੰਨੀ ਅਮਾਉਂਟ ਹੈਗੀ ਆ, ਇੰਨੇ ਪੈਸੇ ਹੈਗੇ ਆ, ਇਸਨੇ ਕੀ ਆ ਸਰਕਾਰ ਨੂੰ ਟੈਕਸ ਵੀ ਭਰਿਆ ਹੋਇਆ। ਤਾਂ ਇਹ ਸਾਰੀਆਂ ਚੀਜ਼ਾਂ ਧਿਆਨ 'ਚ ਰੱਖੋ ਜੇ, ਤਾਂ ਤੁਹਾਡੀ ਜਿਹੜੀ ਵੀਜ਼ਾ ਰਿਫਿਊਜ਼ਲ ਹੈ ਵਿਜ਼ਟਰ ਦੇ ਲਈ, ਮੈਂ ਕਹੂੰਗਾ ਕਿ ਬਹੁਤ ਘੱਟ ਆਊਗੀ, ਬਹੁਤ ਚਾਂਸ ਘੱਟ ਜਾਣਗੇ।